ਜਿਹੜੇ ਮੌਕੇ ਤੇ ਮੌਜੂਦ ਸੀ ਲੋਕ, ਉਹਨਾਂ ਦਾ ਕਹਿਣਾ ਹੈ ਕਿ ਦੂਜੇ ਨੇ ਵੀ ਜਿਹੜੇ ਸਾਹ ਚੱਲ ਰਹੇ ਸੀ, ਪਰ ਉਸ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਉਸ ਦੀ ਵੀ ਮੌਤ ਹੋ ਗਈ ਹੈ। ਤਾਂ ਕਿਹਾ ਜਾ ਰਿਹਾ ਕਿ ਆਏ ਦਿਨ ਅਜਿਹੇ ਮਾਰਗ ਦੇ ਉੱਤੇ, ਇਸ ਮਾਰਗ ਦੇ ਉੱਤੇ ਸੜਕੀ ਹਾਦਸੇ ਲਗਾਤਾਰ ਵੱਧਦੇ ਜਾ ਰਹੇ ਨੇ। ਸੜਕ ਛੋਟੀ ਹੋਣ ਕਾਰਨ ਵਾਹਨਾਂ ਦੀ ਰਫ਼ਤਾਰ ਬਹੁਤ ਤੇਜ਼ ਹੁੰਦੀ ਹੈ, ਜੋ ਆਏ ਦਿਨ ਹੀ ਅਜਿਹੀਆਂ ਘਟਨਾਵਾਂ ਨੂੰ, ਅਜਿਹੇ ਹਾਦਸਿਆਂ ਨੂੰ ਨਿਯੋਤਾ ਦੇ ਰਹੇ ਨੇ। ਤਾਂ ਖਬਰ ਤੋਂ ਬਾਅਦ ਜਿਵੇਂ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਂਦੀ ਹੈ ਕਿ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਦੋਵੇਂ ਨੌਜਵਾਨ ਅਜੇ ਕੁਆਰੇ ਦੱਸੇ ਜਾ ਰਹੇ ਨੇ। ਤਾਂ ਉੱਥੇ ਹੀ ਵੋਲਵੋ, ਮਾਫ ਕਰਨਾ, ਪੰਜਾਬ ਰੋਡਵੇਜ਼ ਦੀ ਬੱਸ ਦੇ ਨਾਲ ਐਕਟਿਵਾ ਦੀ ਜਿਹੜੀ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਦੋਵੇਂ ਨੌਜਵਾਨਾਂ ਦੀ ਮੌਤ ਹੋ ਗਈ ਹੈ।
ਸਰ, ਮੈਂ ਨਾ ਜੀ ਮੈਂ ਆਪਣੇ ਪਿੰਡ ਦੇ ਵਿੱਚ ਦੂਜੇ ਪਾਸੇ ਆ ਕੇ ਆਪਣਾ ਰਿਹਾਇਸ਼ ਬਣਾ ਲਈ ਵੀ ਹੈ।
ਹਾਂਜੀ।
ਮੈਂ ਆਪਣੇ ਪੁਰਾਣੇ ਘਰਾਂ ਤੋਂ ਰੋਟੀ ਪਾਣੀ ਖਾ ਕੇ ਵੱਡੇ ਵੀਰਾ ਜੀ ਤੋਂ ਵਾਪਸ ਜਾ ਰਹੇ ਸੀ ਆਪਣੇ ਘਰ, ਤੇ ਮੈਨੂੰ ਰਸਤੇ ਵਿੱਚ ਮੁੰਡੇ ਨੇ ਰੋਕ ਕੇ ਕਿਹਾ ਵੀ ਸਾਡੇ ਉੱਥੇ ਕਲਸੇੜੇ ਦੇ ਵਿੱਚ ਐਕਸੀਡੈਂਟ ਹੋ ਗਿਆ ਸਾਡੇ ਮੁੰਡਿਆਂ ਦਾ।
ਅੱਛਾ ਜੀ।
ਤੇ ਉਹਦੇ ਵਿੱਚ ਇੱਕ ਸਾਡੇ ਮੁੰਡਾ ਸੀਗਾ ਰਜੇਸ਼, ਮੰਗਤਰਾਮ ਦਾ ਮੁੰਡਾ, ਤੇ ਦੂਜਾ ਸੀਗਾ ਮੁੰਡਾ ਜੈਕਪਾਲ ਤੇ ਉਹ ਕਹਿੰਦੇ ਉਹਨਾਂ ਦੀ ਉੱਥੇ ਡੈਥ ਹੋ ਗਈ।
ਹਾਂਜੀ, ਜੀ।
ਫਿਰ ਮੈਂ ਉੱਥੋਂ ਹੀ ਸਕੂਟਰ ਵਾਪਸ ਕੀਤਾ ਤੇ ਮੈਂ ਕਿਹਾ ਜਾ ਕੇ ਉੱਥੇ ਦੇਖ ਕੇ ਆਵਾਂ, ਅਗਰ ਕੋਈ ਹੈਲਪ ਦੀ ਜ਼ਰੂਰਤ ਹੈ ਤਾਂ ਆਪਾਂ ਉਹਨੂੰ ਹੈਲਪ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੀਏ।
ਠੀਕ, ਬਿਲਕੁਲ।
ਜਦੋਂ ਇੱਥੇ ਆ ਕੇ ਪਤਾ ਲੱਗਿਆ ਤਾਂ ਉਹ ਕਹਿੰਦੇ ਦੋਨਾਂ ਮੁੰਡਿਆਂ ਦੀ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਬੋਡੀ ਨੂੰ ਉਹ ਵਾਪਸ ਲੈ ਕੇ ਹਸਪੀਟਲ ਗਏ ਆ।
ਹਾਂਜੀ ਹਾਂਜੀ। ਠੀਕ।
ਤੇ ਕੁਝ ਇੱਥੇ ਲੋਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਨੇ ਵੀ ਇਹ ਕਿਹਾ ਕਿ ਇੱਕ ਦੀ ਮੌਤ ਹੋ ਗਈ, ਦੂਜੇ ਦੀ ਵੀ ਆਲਮੋਸਟ ਲੱਗਦਾ ਸੀਗਾ ਵੀ ਉਹਦੀ ਡੈਥ ਹੋ ਚੁੱਕੀ ਹੈ।
ਜੀ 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 ਜੀ।
ਤੇ ਇੱਥੇ ਜਿਹੜੇ ਲੋਕਲ ਇਕੱਠੇ ਹੋਏ ਸੀ ਲੋਕੀ, ਉਹ ਇਹ ਕਹਿ ਰਹੇ ਸੀ ਇੱਥੇ ਕੋਈ ਰੇਹੜੀ ਲੱਗਦੀ ਹੈ ਨੇੜੇ ਲਾਗੇ ਛਾਗੇ, ਉੱਥੇ ਉਹ ਮੁੰਡੇ ਦੋਨੇ ਕੋਈ ਮਤਲਬ ਆਪਣੇ ਇੰਜੋਏ ਕਰਕੇ ਨਿਕਲੇ ਸੀਗੇ, ਤੇ ਜਿੱਦਾਂ ਹੀ ਉਧਰੋਂ ਬੱਸ ਆਈ, ਉਹਦੇ ਵਿੱਚ ਟਾਕਰਾ ਹੋਣ ਕਰਕੇ ਉਹਨਾਂ ਦੋਨਾਂ ਮੁੰਡਿਆਂ ਦੀ ਮੌਕੇ ਤੇ ਹੀ ਲੱਗਦਾ ਕਿ ਮੌਤ ਹੋ ਗਈ ਹੈ।
ਠੀਕ। ਹਾਂ ਹਾਂ। ਉਹ ਕਾਹਤੇ ਸੀਗੇ ਮੁੰਡੇ ਜੀ ਦੋਨੇ?
ਹੁਣ ਜੋ ਇੱਥੇ ਮੌਕੇ ਤੇ ਲੱਗਿਆ, ਉਹਦਾ ਇੱਕ ਐਕਟਿਵਾ ਲੱਗਦਾ ਉਹਨਾਂ ਕੋਲ, ਤੇ ਐਕਟਿਵਾ ਜਿਹੜਾ ਬੱਸ ਦੇ ਵਿੱਚ ਲੱਗਿਆ, ਐਕਟਿਵਾ ਦੀ ਕੰਡੀਸ਼ਨ ਐਡੀ ਮਾੜੀ ਨਹੀਂ ਹੈਗੀ ਕਿ ਜਿਸ ਕਰਕੇ ਦੇਖਿਆ ਜਾਵੇ ਵੀ ਉਹਨਾਂ ਦੀ ਮੌਤ ਹੋ ਗਈ, ਲੇਕਿਨ ਪਤਾ ਨਹੀਂ ਕਿਸ ਐਂਗਲ ਤੋਂ ਉਹ ਟੱਕਰ ਹੋਈ ਹੈ ਜਿਸ ਕਰਕੇ ਉਹਨਾਂ ਦੀ ਮੌਤ।
ਅੱਛਾ ਜੀ। ਠੀਕ ਠੀਕ। ਠੀਕ ਹੈ। ਠੀਕ।
ਦੋਨੇ ਮੁੰਡੇ ਨੌਜਵਾਨ ਸੀਗੇ ਤੇ ਦੋਨੋਂ ਮੁੰਡੇ ਅਨਮੈਰਿਡ ਸੀਗੇ, ਅਨਮੈਰਿਡ ਸੀ, ਅਣਵਿਆਹੇ ਸੀਗੇ, ਔਰ ਦੋਨੇ ਹੀ ਮੁੰਡੇ ਮਤਲਬ ਬੜੇ ਹੀ ਹੋਣਹਾਰ ਸੀਗੇ ਤੇ ਨੌਜਵਾਨ ਸੀਗੇ।
ਹਾਂਜੀ। ਠੀਕ ਹੈ। ਨੌਜਵਾਨ।
ਬਹੁਤ ਹੀ ਘਾਟਾ ਸਾਡੇ ਪਿੰਡ ਨੂੰ ਇਹ ਪਿਆ ਹੈ ਤੇ ਜਿਹਦਾ ਮਤਲਬ ਪੂਰਤੀ ਜਿਹੜੀ ਆ ਉਹ ਸ਼ਬਦਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ। ਸਰ, ਮੈਂ ਨਾ ਜੀ ਮੈਂ ਆਪਣੇ ਪਿੰਡ ਦੇ ਵਿੱਚ ਦੂਜੇ